ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਅਕਾਲ ਤਖਤ ਸਾਹਿਬ ਵੱਲੋਂ, ਤਾਂ ਵੈਸੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਲੇਕਿਨ ਦੋ ਮੈਂਬਰ ਜਿਹੜੇ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਜਿਨ੍ਹਾਂ ਨੇ ਅਵਗਿਆ ਕੀਤੀ ਜਾਂ ਪਿੱਠ ਦਿਖਾ ਗਏ, ਉਹਨਾਂ 'ਚ ਹਰਜਿੰਦਰ ਸਿੰਘ ਧਾਮੀ ਤੇ ਜਿਹੜੇ ਬਡੂੰਗਰ ਸਾਹਿਬ ਸੀ, ਜਿਨ੍ਹਾਂ ਨੇ ਆਪਣੀ ਵਫਾਦਾਰੀ ਸੁਖਬੀਰ ਸਿੰਘ ਬਾਦਲ ਨਾਲ ਦਿਖਾਈ ਸੀ। ਉਹ ਫਿਰ ਰਹਿ ਗਏ ਪੰਜ ਮੈਂਬਰ, ਤੇ ਪੰਜ ਮੈਂਬਰਾਂ ਨੂੰ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਤੁਸੀਂ ਭਰਤੀ ਕਰੋ, ਤੇ ਉਹਨਾਂ ਨੇ ਭਰਤੀ ਜਿਹੜੀ ਹੈ 18 ਤਰੀਕ ਤੋਂ ਕਰਨ ਦਾ ਐਲਾਨ ਕਰਤਾ ਸੀ ਕਿ 18 ਮਾਰਚ ਨੂੰ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਭਰਤੀ ਕਰਾਂਗੇ। ਤੇ ਬਹੁਤ ਵੱਡਾ ਇਕੱਠ ਜਿਹੜਾ ਕੱਲ੍ਹ ਹੋਇਆ। ਪਹਿਲੇ ਦਿਨ ਭਰਤੀ ਦੇ ਵਿੱਚ, ਭਰਤੀ ਦੇ ਲਈ ਲੋਕਾਂ ਦਾ ਉਤਸ਼ਾਹ ਦੇਖਣ ਯੋਗ ਸੀ, ਮੈਂ ਸਮਝਦਾ, ਤੇ ਵੱਡੇ ਬਹੁਤ ਬੰਦੇ ਵੀ ਆਏ ਸੀ। ਔਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਮੈਂਬਰਸ਼ਿਪ ਲੈ ਲਈ, ਜਿਹੜੇ ਇੱਕ ਧਾਰਮਿਕ ਸ਼ਖਸੀਅਤ, ਸਾਬਕਾ ਜਥੇਦਾਰ ਅਕਾਲ ਤਖਤ, ਕਾਰਜਕਾਰੀ ਜਥੇਦਾਰ ਔਰ ਜਥੇਦਾਰ ਦਮਦਮਾ ਸਾਹਿਬ ਨੇ, ਜਿਨ੍ਹਾਂ ਨੂੰ ਜਿਸ ਤਰੀਕੇ ਨਾਲ ਕਿਰਦਾਰ ਕੁਸ਼ੀ ਕਰਕੇ ਕੱਢਿਆ ਗਿਆ ਸੀ, ਉਹ ਬਹੁਤ ਜ਼ਿਆਦਾ ਐਕਟਿਵ ਨੇ। ਤੇ ਜਿਹੜੀ ਇੱਕ ਉਹਨਾਂ ਨੇ ਇੱਕ ਵਾਰੀ ਗੱਲ ਕਹੀ ਸੀ ਕਿ ਜਦੋਂ ਮੈਂ ਬੋਲੂੰ ਨਾ, ਮੈਨੂੰ ਕੱਢ ਕੇ ਦਿਖਾਓ ਤੇ ਗਰਦ ਉੱਠੇਗੀ, ਗਰਦ ਉੱਠ ਰਹੀ ਹੈ। ਲਗਾਤਾਰ ਉਹ ਪੋਤੜੇ ਫਲੋਰ ਰਹੇ ਨੇ ਇਹਨਾਂ ਦੇ, ਤੇ ਨਾਲ ਇਹਨਾਂ ਦੇ ਬਾਰੇ ਜਿਹੜਾ ਹੈ ਇਹਨਾਂ ਨੂੰ ਸਵਾਲ ਜਵਾਬ ਨਹੀਂ ਆ ਰਿਹਾ ਗਿਆਨੀ ਹਰਪ੍ਰੀਤ ਸਿੰਘ ਦਾ। ਉਹ ਵੀ ਆ ਗਏ, ਭਰਤੀ ਹੋ ਗਏ, ਉਹ ਵੀ ਆ ਗਏ ਸਿਆਸਤ 'ਚ। ਔਰ ਉਹਨਾਂ ਨੇ ਨਾ ਸਿਰਫ ਪਰਚੀ ਕਟਾਈ, ਬਲਕਿ ਉਹਨਾਂ ਨੇ ਤਾਂ ਅਪੀਲ ਕੀਤੀ ਸਾਰੇ ਪੰਜਾਬੀਆਂ ਨੂੰ, ਪੰਥ ਨੂੰ ਕਿ ਆਓ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹਨੂੰ ਮਜ਼ਬੂਤ ਕਰੀਏ। ਇਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ ਕਿਉਂਕਿ ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਹੋ ਰਹੀ ਹੈ। ਦਾਅਵਾ ਇਹ ਹੈ, ਤੇ ਕੱਲ੍ਹ ਮੈਂ ਤੁਹਾਨੂੰ ਪਿਛਲੀ ਜਿਹੜੀ ਤੁਸੀਂ ਦੇਖ ਸਕਦੇ ਹੋ, ਜਿਹਦੀ ਮੈਂ ਰਸੀਦ ਦੀ ਫੋਟੋ ਵੀ ਦਿੱਤੀ ਸੀ, ਕਿ ਜੋ ਦਲਜੀਤ ਸਿੰਘ ਚੀਮਾ ਨੇ ਕਿਹਾ ਸੀ ਇਹ ਤਾਂ ਫਰਾਡ ਹੈ ਜੀ, ਇਹਨਾਂ ਤਾਂ ਅਕਾਲ ਤਖਤ ਦਾ ਨਾਮ ਨਹੀਂ ਵਰਤਦੇ, ਇਹਨਾਂ ਤਾਂ ਟੌਪ ਤੇ ਲਿਖਿਆ ਹੋਇਆ ਸੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਤੇ ਉਹੀ ਅਕਾਲ ਤਖਤ ਦੀ ਅਗਵਾਈ 'ਚ ਇਹ ਜਿਹੜੀ ਭਰਤੀ ਮੁਹਿੰਮ ਕੱਲ੍ਹ ਸ਼ੁਰੂ ਹੋਈ ਔਰ ਵਾਹਵਾ ਇਕੱਠ ਸੀ। ਔਰ ਉਹ ਵੱਡੇ ਨਾਮ ਵੀ ਉੱਥੇ ਮੈਂ ਦੇਖੇ ਜਿਹੜੇ ਭਰਤੀ ਹੋਣ ਲਈ ਜਾਂ ਜਿਹੜੇ ਉਤਸ਼ਾਹਤ ਕਰ ਰਹੇ ਸੀ ਜਾਂ ਆਏ ਹੋਏ ਸੀ, ਜਿਨ੍ਹਾਂ 'ਚ ਬਾਬਾ ਸਰਬਜੋਤ ਸਿੰਘ ਬੇਦੀ ਔਰ ਬਾਬਾ ਸੇਵਾ ਸਿੰਘ ਰਾਮਪੁਰ ਖੇੜੇ ਵਾਲੇ, ਜਿਨ੍ਹਾਂ ਨੇ ਜਿਹੜਾ ਹੈ ਰਵਿੰਦਰ ਸਿੰਘ ਨਾਲ ਰਲ ਕੇ ਪੰਥਕ ਕਨਵੈਨਸ਼ਨਾਂ ਕੀਤੀਆਂ ਸੀ। ਔਰ ਜਿਹੜੇ ਬਦਲ ਲੱਭ ਰਹੇ ਨੇ, ਉਹ ਤਾਂ ਹੁਣ ਇੱਕ ਕਿਸਮ ਦਾ ਬਦਲ ਹੀ ਤਾਂ ਆ ਰਿਹਾ ਇਹ। ਔਰ ਜਿਹੜਾ ਬਾਦਲ ਪਰਿਵਾਰ ਦਾ ਜਿਹੜਾ ਅਕਾਲੀ ਦਲ ਸੀ, ਕਿਉਂਕਿ ਉਹ ਪੰਥ ਹੁਣ ਇਹ ਤਾਂ ਕਹਿ ਨਹੀਂ ਸਕਦੇ ਕਿ ਇੱਕ ਪਰਿਵਾਰ ਪੰਥ ਹੋ ਜਾਊਗਾ ਜਾਂ ਪੰਥ ਦੀ ਪ੍ਰਤੀਨਿਧਤਾ ਕਰੂ। ਤੇ ਜਿਹੜੇ ਮੰਨਦੇ ਨੇ ਉਹਨਾਂ ਦੀ ਗਿਣਤੀ ਵੱਧ ਤੋਂ ਵੱਧ 500-400 ਹੋ ਸਕਦੀ ਹੈ, ਇਕੱਠ ਹੋ ਸਕਦਾ ਹੈ। ਲੇਕਿਨ ਉਸ ਨੂੰ ਤਾਂ ਬਾਰ-ਬਾਰ ਨਕਾਰ ਚੁੱਕੀ ਹੈ ਜਿਹੜੀ ਕੌਮ, ਤੇ ਕੌਮ ਨੂੰ ਹੁਣ ਇੱਕ ਪਲੇਟਫਾਰਮ ਚਾਹੀਦਾ ਤੇ ਉਹ ਪਲੇਟਫਾਰਮ ਉਹਨਾਂ ਨੂੰ ਮਿਲ ਰਿਹਾ, ਅਕਾਲ ਤਖਤ ਸਾਹਿਬ ਨੇ ਦਿੱਤਾ। ਸ਼ਾਇਦ ਇਸੇ ਕਰਕੇ ਜੋ ਕੁਛ ਹੋਇਆ ਨਾ ਹੁਣ, ਜੋ ਬਾਂਹ ਟੁੱਟੀ ਦੇ ਬਾਵਜੂਦ, ਮੋਢਾ ਉਤਰਨ ਦੇ ਬਾਵਜੂਦ ਸੁਖਬੀਰ ਸਿੰਘ ਬਾਦਲ ਕੱਲ੍ਹ ਆਪਣੇ ਲਾਮ ਲਸ਼ਕਰ ਨੂੰ ਲੈ ਕੇ ਮਿਲੇ ਸੀ ਹਰਜਿੰਦਰ ਸਿੰਘ ਧਾਮੀ ਨੂੰ, ਤੇ ਉਹਨਾਂ ਨੂੰ ਕਿਹਾ ਸੀ ਘੱਟੋ ਘੱਟ ਸ਼੍ਰੋਮਣੀ ਕਮੇਟੀ ਤਾਂ ਸੰਭਾਲੀਏ ਆਪਾਂ, ਅਕਾਲੀ ਦਲ ਤਾਂ ਜਿਹੜੇ ਟੋਟੇ ਟੋਟੇ ਹੋ ਹੀ ਰਿਹਾ। ਤੇ ਹੁਣ ਹਰਜਿੰਦਰ ਸਿੰਘ ਧਾਮੀ ਤੇ ਮੈਂ ਪਿਛਲੀ ਵੀਡੀਓ 'ਚ ਪਾਇਆ ਤਾਂ ਸੀ ਕਿ ਉਹ ਤਾਂ ਦੇਖਣ ਵਾਲੀ ਗੱਲ ਹੈ ਕਿ ਉਹ ਹੁਣ ਕੁਛ ਉਹ ਸ਼ਰਤ ਬਣਾ ਕੇ ਆਏ ਨੇ, ਕੁਛ ਕਰਦੇ ਨੇ, ਕੁਛ ਰੋਸ਼ਨੀ ਜਿਹੜੀ ਕੌਮੀ ਭਾਵਨਾਵਾਂ ਦੀ ਜਾਂ ਇਹ ਕਹਿ ਲਓ ਕਿ ਹੁਕਮਨਾਮੇ ਦੀ ਰੋਸ਼ਨੀ 'ਚ ਕੁਛ ਕਰਦੇ ਨੇ, ਜਾਂ ਉਹ ਪੁਰਾਣੀ ਤਨਖਾਹ 'ਤੇ ਬਸ ਕੰਮ ਕਰੀ ਜਾਂਦੇ ਨੇ ਵੀ ਠੀਕ ਹੈ, ਜੋ ਬਾਦਲ ਕਹਿਣਗੇ ਉਵੇਂ ਕਰਾਂਗੇ। ਕੁਛ ਵੀ ਹੋਵੇ, ਲੇਕਿਨ ਇੱਕ ਵੱਡਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਜਿਹੜੀ ਇਹ ਭਰਤੀ ਕਮੇਟੀ ਹੈ। ਤੇ ਉਹਦੇ 'ਚ ਇੱਕ ਨਵੀਂ ਜਿਹੜੀ ਗੱਲ ਹੈ, ਨਵਾਂ ਉਹਦਾ ਐਂਗਲ ਸਮਝਣ ਦੀ ਲੋੜ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਜਿਨ੍ਹਾਂ ਨੂੰ ਜਥੇਦਾਰ ਬਣਾਇਆ ਗਿਆ ਤੇ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਬਣਾਇਆ ਗਿਆ, ਉਹਨਾਂ ਨੂੰ ਹਲੇ ਕੌਮ ਨੇ ਪ੍ਰਵਾਨ ਨਹੀਂ ਕੀਤਾ। ਖਾਸ ਤੌਰ 'ਤੇ ਜਿਹੜੀਆਂ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਨੇ, ਤਰਨਾ ਦਲ ਨੇ, ਬੁੱਢਾ ਦਲ ਹੈ, ਉਹਨਾਂ ਨੇ ਪ੍ਰਵਾਨ ਨਹੀਂ ਕੀਤਾ ਤੇ ਸੰਤ ਸਮਾਜ ਨੇ ਪ੍ਰਵਾਨ ਨਹੀਂ ਕੀਤਾ। ਹਰਨਾਮ ਸਿੰਘ ਧੂਮਾ ਨੇ ਤਾਂ ਕਿਹਾ ਕਿ ਅਸੀਂ ਇਹ ਬਿਲਕੁਲ ਪ੍ਰਵਾਨ ਨਹੀਂ ਕਰਨਾ। ਬਹੁਤ ਸਾਰੇ ਆਮ ਲੋਕਾਂ 'ਚ ਵੀ ਰੋਸ ਹੈ ਕਿ ਜਿਸ ਤਰੀਕੇ ਨਾਲ ਜਥੇਦਾਰਾਂ ਨੂੰ ਹਟਾਇਆ ਗਿਆ ਤੇ ਇਹਨਾਂ ਨੂੰ ਲਾਇਆ ਗਿਆ, ਤੇ ਖਾਸ ਤੌਰ 'ਤੇ ਜਿਵੇਂ ਸੇਵਾ ਸੰਭਾਲ ਲਈ ਹੈ ਗਿਆਨੀ ਕੁਲਦੀਪ ਸਿੰਘ ਨੇ, ਉਹਦੇ ਲਈ ਵੀ ਰੋਸ ਹੈ। ਤਾਂ ਹੁਣ ਇਹ ਥਾਂ ਥਾਂ 'ਤੇ ਜਾਂਦੇ ਨੇ ਵੀ ਮੈਨੂੰ ਕੋਈ ਤਾਂ ਪ੍ਰਵਾਨ ਕਰ ਲਓ। ਤਾਂ ਹੁਣ ਪ੍ਰਵਾਨਗੀ ਦੇ ਲਈ ਜਿਹੜੀ ਹੈ ਜਥੇਦਾਰ ਖੁਦ ਮਿਹਨਤ ਕਰ ਰਹੇ ਨੇ। ਤੇ ਉਹਦੇ ਹਿੱਸਾ ਇਹ ਸੀ ਕਿ ਜਦੋਂ ਭਰਤੀ ਕਮੇਟੀ ਜਿਹੜੀ ਹੈ ਉੱਥੇ ਭਰਤੀ ਕਰ ਰਹੀ ਸੀ ਜਾਂ ਕਰਵਾ ਰਹੀ ਸੀ, ਉਸ ਵੇਲੇ ਉਹਨਾਂ ਨੂੰ ਸੱਦਾ ਆਉਂਦਾ ਅਕਾਲ ਤਖਤ ਸਾਹਿਬ ਤੋਂ ਕਿ ਜੀ ਆ ਕੇ ਮਿਲੋ ਤੇ ਚਾਹ 'ਤੇ ਆਓ। ਤੇ ਫਿਰ ਇਹ ਪੰਜੇ ਮੈਂਬਰੀ ਕਮੇਟੀ ਜਾਂਦੀ ਹੈ ਚਾਹ 'ਤੇ, ਉੱਥੇ ਗੱਲਬਾਤ ਹੁੰਦੀ ਹੈ। ਤੇ ਹੁਣ ਅੰਦਰ ਕੀ ਗੱਲਬਾਤ ਹੋਈ ਹੈ ਤਾਂ ਸਾਨੂੰ ਵਿਸ਼ਵਾਸ ਕਰਨਾ ਪੈਣਾ ਮਨਪ੍ਰੀਤ ਇਆਲੀ 'ਤੇ, ਜਿਹੜੇ ਭਰਤੀ ਕਮੇਟੀ ਦੇ ਮੈਂਬਰ ਨੇ, ਉਹਨਾਂ ਨੇ ਮੀਡੀਆ ਨੂੰ ਦੱਸਿਆ ਕਿ ਉੱਥੇ ਕੋਈ ਹੋਰ ਗੱਲ ਨਹੀਂ ਹੋਈ, ਉੱਥੇ ਤਾਂ ਇਹੀ ਗੱਲ ਹੋਈ ਹੈ ਕਿ ਉਹਨਾਂ ਨੇ ਕਿਹਾ ਵੀ ਆਪਾਂ ਨੂੰ ਜਿਹੜਾ ਪੰਥਕ ਏਕਤਾ ਹੋਣੀ ਚਾਹੀਦੀ ਹੈ। ਉਹ ਤਾਂ ਸ਼ੁਰੂ 'ਚ ਵੀ ਉਹਨਾਂ ਨੇ ਕਿਹਾ ਸੀ, ਤਾਂ ਉਹ ਏਕਤਾ ਕਿਸ ਤਰ੍ਹਾਂ ਹੋਵੇ, ਇਹਨਾਂ ਨੂੰ ਭਰਤੀ ਕਰ ਲੈਣ ਦਿਓ, ਉਹ ਤੋਂ ਬਾਅਦ ਏਕਤਾ ਦੀ ਗੱਲ ਹੋਏਗੀ, ਇਹੀ ਮਤਲਬ ਨਹੀਂ। ਉਹਦੇ 'ਚ ਇਕੱਲੀ ਏਕਤਾ ਦੀ ਗੱਲ ਨਹੀਂ ਹੈ, ਉਹਦੇ 'ਚ ਇੱਕ ਕਿਸਮ ਦੀ ਉਹਨਾਂ ਨੇ ਆਪਣੇ ਆਪ ਦੀ ਜਿਹੜੀ ਪ੍ਰਵਾਨਗੀ ਦਾ ਮਸਲਾ ਹੈ, ਉਹਨੂੰ ਅਸਲ ਉਹ ਲੁਕਵੇਂ ਤੌਰ 'ਤੇ ਉਹ ਏਜੰਡਾ ਹੈ ਕਿ ਹੁਣ ਤਾਂ ਮੈਨੂੰ ਪੰਜ ਮੈਂਬਰੀ ਕਮੇਟੀ ਵੀ ਪ੍ਰਵਾਨ ਕਰਦੀ ਹੈ। ਕਹਾ ਲਿਆ ਮਨਪ੍ਰੀਤ ਇਆਲੀ ਦੇ ਮੂੰਹੋਂ ਕਹਾ ਲਿਆ। ਹੁਣ ਮਨਪ੍ਰੀਤ ਇਆਲੀ ਕਹਿ ਤਾਂ ਸਕਦਾ ਨਹੀਂ ਮੈਂ ਅਕਾਲ ਤਖਤ ਸਾਹਿਬ ਨੂੰ ਮੰਨਦਾ। ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਗਏ ਉੱਥੇ ਕੀ ਕਿਹਾ, ਉਹ ਕਹਿੰਦੇ ਜੀ ਆਹ ਕਿਹਾ, ਉਹ ਤਾਂ ਪੰਥਕ ਏਕਤਾ ਦੀ ਗੱਲ। ਫਿਰ ਪੱਤਰਕਾਰ ਕਹਿੰਦੇ ਫਿਰ ਇਹਦਾ ਮਤਲਬ ਤੁਸੀਂ ਇਹਨਾਂ ਨੂੰ ਮਨਜ਼ੂਰ ਕਰ ਲਿਆ। ਤੇ ਫਿਰ ਉਹਨੂੰ ਕਹਿਣਾ ਪਿਆ ਕਿ ਵੀ ਜਿਹੜੇ ਵੀ ਅਕਾਲ ਤਖਤ ਸਾਹਿਬ 'ਤੇ ਹੋਊਗਾ, ਅਸੀਂ ਤਾਂ ਅਕਾਲ ਤਖਤ ਸਾਹਿਬ ਨੂੰ ਮੰਨਣਾ, ਹੁਣ ਉਹ ਤੇ ਬੈਠੇ ਨੇ ਤੇ ਅਸੀਂ ਤਾਂ ਅਕਾਲ ਤਖਤ ਦਾ ਜਿਹੜਾ ਸਤਿਕਾਰ ਕਰਦੇ ਹਾਂ।
ਤੋ ਇਹਦਾ ਮਤਲਬ ਕਿ ਕਹਾ ਲਿਆ ਨਾ ਉੱਥੇ, ਉਹਨਾਂ ਨੇ ਇਹ ਵੀ ਕਿਹਾ ਕਿ ਜੇ ਅੱਗੇ ਤੋਂ ਵੀ ਇਸ ਅਕਾਲ ਤਖਤ ਦਾ ਕਰਾਂਗੇ ਸਤਿਕਾਰ, ਤਾਂ ਹੋਰ ਕਹਿ ਹੀ ਨਹੀਂ ਕੁਛ ਸਕਦੇ ਸੀ। ਮਨਪ੍ਰੀਤ ਇਆਲੀ ਕੋਲ ਹੋਰ ਕੋਈ ਜਵਾਬ ਹੀ ਨਹੀਂ ਸੀ। ਇਹੀ ਜਵਾਬ ਸੀ ਕਿ ਅਕਾਲ ਤਖਤ 'ਤੇ ਜੋ ਵੀ ਬੈਠਦਾ ਸਾਨੂੰ ਉਹਦਾ ਸਤਿਕਾਰ ਕਰਨਾ ਬਣਦਾ, ਤੇ ਉਹ ਕਰ ਲਿਆ। ਇਹਦਾ ਮਤਲਬ ਮਨਜ਼ੂਰੀ ਲਈ ਉਹ ਕਰ ਰਹੇ ਨੇ। ਪੰਥਕ ਏਕਤਾ ਦਾ ਹੁਣ ਕਿਸ ਤਰ੍ਹਾਂ ਦਾ ਏਜੰਡਾ ਉਹਨਾਂ ਕੋਲ, ਉਹ ਤਾਂ ਦੱਸਿਆ ਨਹੀਂ ਹੈ ਕਿ ਉਹ ਜਿਹੜੇ 22 ਲੱਖ ਭਰਤੀ ਕਰੀ ਬੈਠੇ ਨੇ, ਜਿਨ੍ਹਾਂ ਨੇ 33 ਲੱਖ ਪੂਰੀ ਕਰਨੀ ਹੈ, ਇੱਕ ਹਫ਼ਤੇ ਬਾਅਦ ਕਹਿ ਦੇਣਾ ਵੀ 33 ਲੱਖ ਹੈ। ਜਿਹੜੇ ਦਲਜੀਤ ਸਿੰਘ ਚੀਮਾ ਪੰਜ ਮੈਂਬਰੀ ਕਮੇਟੀ ਨੂੰ ਫਰਾਡ ਦੱਸਦੇ ਨੇ, ਤੇ ਹੁਣ ਤੇ ਸੰਗਤ ਨੇ ਫੈਸਲਾ ਕਰਨਾ ਫਰਾਡ ਕੌਣ ਹੈ। ਤੋ ਇਹ ਉਹਨਾਂ ਨਾਲ ਏਕਤਾ ਦੀ ਗੱਲ ਜਿਹੜੀ ਉਹ ਕਰ ਰਹੇ ਨੇ। ਤੋ ਇਸ ਤਰ੍ਹਾਂ ਏਕਤਾ ਦੀ ਗੱਲ ਤਾਂ ਚਲੋ ਹੋਣੀ ਤਾਂ ਇੱਕ ਚਾਹੀਦਾ, ਲੇਕਿਨ ਮੇਰੇ ਖਿਆਲ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਚਾਹ ਦਾ ਸੱਦਾ ਦੇਣਾ ਉਹ ਇਹ ਭਰਤੀ ਕਮੇਟੀ ਨੂੰ, ਇਹਦਾ ਇੱਕ ਪਿੱਛੇ ਕਾਰਨ ਇਹੀ ਸੀ ਜੋ ਮਨਪ੍ਰੀਤ ਇਆਲੀ ਦੇ ਮੂੰਹੋਂ ਕਹਾਇਆ ਕਿ ਮੇਰੀ ਪ੍ਰਵਾਨਗੀ ਇਹ ਵੀ ਕਰ ਰਹੇ ਨੇ, ਇਹ ਜਾਣੀ ਮੈਨੂੰ ਪ੍ਰਵਾਨ ਕਰਨਾ ਸ਼ੁਰੂ ਕਰਤਾ ਲੋਕਾਂ ਨੇ, ਇਹ ਮਤਲਬ ਹੈ। ਤਾਂ ਬਾਕੀ ਦੇਖਦੇ ਹਾਂ ਦੂਜੇ ਪਾਸੇ ਹੁਣ ਧਾਮੀ ਸਾਹਿਬ ਕੀ ਕਰਦੇ ਨੇ। ਮੈਂ ਪਹਿਲਾਂ ਵੀ ਦੱਸਿਆ, ਪਿਛਲੀ ਵੀਡੀਓ 'ਚ ਵੀ ਇਹ ਗੱਲ ਕੀਤੀ ਹੈ, ਕੀ ਪਤਾ ਇਹੀ ਸ਼ਰਤ ਲਾ ਕੇ ਹੋਵੇ ਕਿ ਲੋਕਾਂ ਦਾ ਰੋਹ ਠੰਡਾ ਕਰੀਏ। ਚਲੋ ਇਹ ਤਾਂ ਕੇਸਗੜ੍ਹ ਸਾਹਿਬ ਦੇ ਨੇ, ਜਥੇਦਾਰ ਅਕਾਲ ਤਖਤ ਜਾਂ ਤਾਂ ਗਿਆਨੀ ਰਘਬੀਰ ਸਿੰਘ ਨੂੰ ਜਾਂ ਕਿਸੇ ਹੋਰ ਨੂੰ ਬਣਾ ਲਈਏ। ਹੁਣ ਗਿਆਨੀ ਰਘਬੀਰ ਸਿੰਘ ਨੂੰ ਇਹ ਤਾਂ ਕਹਿ ਨਹੀਂ ਸਕਦੇ ਅਯੋਗ ਹੈ। ਤੇ ਜੇ ਸਿੱਖ ਪੰਥ ਦੇ ਵਿੱਚ ਜਿਸ ਤਰੀਕੇ ਦਾ ਜਿਹੜੀ ਰੁਤਬਾ ਹੈੱਡ ਗ੍ਰੰਥੀ ਦਾ ਹੁੰਦਾ ਹੈ, ਤੇ ਉਹਦੇ ਲਈ ਯੋਗ ਨੇ, ਤੇ ਫਿਰ ਅਕਾਲ ਤਖਤ ਲਈ ਕਿਵੇਂ ਯੋਗ ਹੋ ਸਕਦੇ ਨੇ? ਇਹ ਤਾਂ ਬੜੀ ਕੰਟਰਾਡਿਕਟਰੀ ਜਿਹੀ ਸਟੇਟਮੈਂਟ ਸੀ ਨਾ ਜਿਹੜੀ ਸਾਡੀ ਅੰਤਰਿਮ ਕਮੇਟੀ ਨੇ ਜੋ ਕਹਿ ਕੇ ਉਹਨਾਂ ਨੂੰ ਉਤਾਰਿਆ। ਤੇ ਜੇ ਉਹਨਾਂ ਨੂੰ ਪੁੱਛੀਏ, ਚਲੋ ਇਹਨਾਂ ਦੇ ਤਾਂ ਮੰਨ ਲਿਆ ਵੀ ਯੋਗ ਨੇ, ਗਿਆਨੀ ਸੁਲਤਾਨ ਸਿੰਘ, ਤੇ ਉਹ ਕਿਵੇਂ ਜੀ ਇੱਕ ਦੇ ਨਾਲ ਇੱਕ ਤੁਸੀਂ ਬਾਹਰ ਕੱਢਤਾ? ਤਾਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਹੋਈਆਂ, ਸ਼ਾਇਦ ਇਹ ਉਹਦੇ 'ਚ। ਪਰ ਆਪਾਂ ਤਾਂ ਗੱਲ ਜਿਹੜੀ ਭਰਤੀ ਦੀ ਕਰ ਰਹੇ ਸੀ, ਜਿਸ ਤਰੀਕੇ ਨਾਲ ਹੁਣ ਪਿੰਡ ਪੜ ਜਾਣਾ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਦੱਸਤਾ, ਜਿੰਨੇ ਵੀ ਦਲਜੀਤ ਸਿੰਘ ਚੀਮਾ ਨੇ ਇਲਜ਼ਾਮ ਲਾਏ ਸੀ ਸਭ ਦਾ ਜਵਾਬ ਦਿੱਤਾ। ਭਰਤੀ ਰਸੀਦਾਂ ਤੇ ਨੰਬਰ ਵੀ ਹੈ, ਪੈਸੇ ਲੈ ਨਹੀਂ ਰਹੇ, ਅਕਾਊਂਟ ਦਾ ਕੋਈ ਰੌਲਾ ਨਹੀਂ ਹੈ। ਤੋ ਇਸ ਕਰਕੇ ਮਿਸ ਕਾਲ ਮਾਰੋ, ਰਸੀਦ ਪਹੁੰਚ ਜੂਗੀ। ਲੋਕਾਂ 'ਚ ਉਤਸ਼ਾਹ ਹੈ ਤੇ ਮੈਂ ਸਮਝਦਾ ਕਾਫੀ ਲੋਕ ਅੰਦਰੋਂ ਜਿਹੜੇ ਸਮਝਦੇ ਸੀ ਵੀ ਕੁਛ ਚੰਗਾ ਹੋਣਾ ਚਾਹੀਦਾ, ਉਹ ਮਿਸ ਕਾਲਾਂ ਵੀ ਮਾਰ ਰਹੇ ਨੇ। ਤੋ ਇਹ ਸਾਰੇ ਦੇ ਹਾਲਾਤ ਦੇ ਵਿੱਚ ਸਥਿਤੀ ਦਿਲਚਸਪ ਬਣੀ ਹੋਈ ਹੈ ਤੇ ਦੇਖਦੇ ਹਾਂ ਜਿਸ ਤਰ੍ਹਾਂ ਦਾ ਭਰਪੂਰ ਹੁੰਗਾਰਾ ਮਿਲ ਰਿਹਾ ਹੈ, ਕਿੱਥੇ ਤੱਕ ਪਹੁੰਚਦੀ ਹੈ। ਪਰ ਇੱਕ ਗੱਲ ਜ਼ਰੂਰ ਮੈਂ ਕਹਿ ਸਕਦਾ ਕਿ ਇਹ ਭਰਤੀ ਜਿਵੇਂ ਉਹਨਾਂ ਨੇ ਆਧਾਰ ਕਾਰਡ ਜਾਂ ਵੋਟਰ ਕਾਰਡ ਦੀ ਮੰਗ ਨਾਲ ਕੀਤੀ ਹੈ, ਉਸ ਰਸੀਦ ਦੇ ਵਿੱਚ ਇਹ ਭਰਤੀ ਜਿਹੜੀ ਹੈ ਬੋਗਸ ਨਹੀਂ ਹੋਏਗੀ। ਇਹ ਭਰਤੀ ਜਿਹੜੀ ਹੈ ਸਹੀ ਅਰਥਾਂ 'ਚ ਪਾਰਦਰਸ਼ੀ ਢੰਗ ਨਾਲ ਕੀਤੀ ਹੋਏਗੀ ਤੇ ਇਹ ਦੇਖਣਾ ਪਏਗਾ ਆਉਣ ਵਾਲੇ ਟਾਈਮ, ਟਾਈਮ ਬਹੁਤ ਹੈ।
ਅਕਾਲ ਤਖਤ ਸਾਹਿਬ ਨੇ 6 ਮਹੀਨੇ ਦਿੱਤੇ ਨੇ ਤੇ ਇਹ ਵੱਖਰੀ ਗੱਲ ਹੈ ਕਿ ਉਹ ਪਹਿਲੇ 2 ਮਹੀਨੇ 2 ਦਿਨ ਬਾਅਦ ਪਹਿਲੀ ਮੀਟਿੰਗ ਬੁਲਾਈ ਸੀ ਧਾਮੀ ਸਾਹਿਬ ਨੇ। ਤੋ ਇਹ ਉਹਦਾ ਜਵਾਬ ਤਾਂ ਦੇਣ ਵੀ ਕਿਉਂ ਨਹੀਂ ਬੁਲਾਈ। ਇਹਦਾ ਮਤਲਬ ਤਾਂ ਕਿਤੋਂ ਇਸ਼ਾਰਾ ਸੀ ਵੀ ਨਾ ਬੁਲਾਓ। ਤੇ ਇਹ ਸਾਰਾ ਕੁਛ ਦੇਖਦੇ ਹਾਂ ਕਿ ਕਿੰਨਾ ਕੁ ਹੋਰ ਹੁੰਗਾਰਾ ਮਿਲਦਾ ਆਉਣ ਵਾਲੇ ਟਾਈਮ 'ਚ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।